ਦੋਸਤੋ, kangana ranaut ਦੀ ਜਿਹੜੀ ਫਿਲਮ ਆਉਣ ਵਾਲੀ ਸੀ ਐਮਰਜੈਂਸੀ, ਉਹਨੂੰ ਜਿਹੜਾ ਸੈਂਸਰ ਬੋਰਡ ਦੇ ਵੱਲੋਂ ਸਰਟੀਫਿਕੇਟ ਨਹੀਂ ਮਿਲਿਆ ਤੇ ਉਹ ਕਹਿ ਲਓ ਕਿ ਉਹਦੀ ਜਿਹੜੀ ਆ ਛੇ ਤਰੀਕ ਨੂੰ ਜਿਹੜੀ ਉਹ ਰਿਲੀਜ਼ ਹੋਣੀ ਸੀ, ਉਹ ਨਹੀਂ ਰਿਲੀਜ਼ ਹੋਣ ਜਾ ਰਹੀ। ਸੋ ਉਹਦੀ ਡੇਟ ਅੱਗੇ ਚਲੇ ਗਈ ਆ, ਕਦੋਂ ਨੂੰ ਰਿਲੀਜ਼ ਹੋਣੀ ਆ ਉਹ ਹਜੇ ਕਿਸੇ ਨੂੰ ਨਹੀਂ ਪਤਾ। ਪਰ ਜਿਹੜਾ ਇੱਕ ਗੱਲ ਤੁਹਾਨੂੰ ਜਿਹੜਾ ਸਪਸ਼ਟਤਾ ਦੇ ਨਾਲ ਆਪਾਂ ਕਹਿ ਸਕਦੇ ਹਾਂ, ਜਿਹੜਾ ਮੀਡੀਆ ਦੇ ਵਿੱਚ ਰਿਪੋਰਟਾਂ ਨੇ ਜਾਂ ਜਿਹੜਾ ਇਸ ਸਮੇਂ ਚੀਜ਼ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਘੱਟੋ ਘੱਟ ਜਿੰਨਾ ਚਿਰ ਹਰਿਆਣੇ 'ਚ ਵੋਟਾਂ ਨਹੀਂ ਪੈ ਜਾਂਦੀਆਂ ਤਦ ਤੱਕ ਤਾਂ ਜਿਹੜੀ ਆ ਫਿਲਮ ਰਿਲੀਜ਼ ਨਹੀਂ ਹੋਣੀ। ਉਹਦੀ ਵਜ੍ਹਾ ਕੀ ਹੈ? ਸੋ ਹੁਣ ਅੱਛਾ, ਇਹ ਆਪਣੇ ਕੁਝ ਮੀਡੀਆ ਥਾਂ 'ਤੇ ਮੈਂ ਦੇਖਿਆ ਗਿਆ ਗਿਆ ਵੀ ਜੀ ਸਿੱਖਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਸ਼ਾਇਦ ਇਸ ਕਰਕੇ ਜਿਹੜਾ ਇਹਨੂੰ ਨਹੀਂ ਰਿਲੀਜ਼ ਹੋਣ ਦਿੱਤਾ ਜਾ ਰਿਹਾ ਜਾਂ ਸੈਂਸਰ ਬੋਰਡ ਦੇ ਵੱਲੋਂ ਕੱਟਾਂ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਆ। ਇਹ ਤੁਸੀਂ ਦੇਖ ਲਿਓ, ਇੱਦਾਂ ਹੀ ਰਿਲੀਜ਼ ਹੋਣੀ ਆ ਜੀ ਜਿੱਦਾਂ ਉਹ ਬਣੀ ਹੋਈ ਆ, ਪਰ ਹੋਣੀ ਰਿਲੀਜ਼ ਹਰਿਆਣੇ ਦੀਆਂ ਚੋਣਾਂ ਤੋਂ ਬਾਅਦ ਹੈ, ਕਿਉਂਕਿ ਲੋਕ ਸਭਾ ਦੇ ਵਿੱਚ ਵੀ ਦੱਸਦੇ ਆ ਨੀਅਰਲੀ ਚਾਰ ਜਗ੍ਹਾਵਾਂ ਦੇ ਉੱਤੇ, ਚਾਰ ਸੀਟਾਂ ਦੇ ਉੱਤੇ ਜਿਹੜਾ ਸਿੱਖ ਆਬਾਦੀ ਨੇ ਕਾਫੀ ਫਰਕ ਪਾਇਆ ਸੀਗਾ ਜਿੱਤ ਹਾਰ ਦੇ ਵਿੱਚ। ਹੁਣ ਵੀ ਤੁਹਾਨੂੰ ਪਤਾ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਤੇ ਸਿੱਖਾਂ ਦੀ ਇੱਕ ਕਾਫੀ ਵੱਡੀ ਗਿਣਤੀ ਆ ਜੋ ਹਰਿਆਣੇ ਦੇ ਵਿੱਚ ਰਹਿੰਦੀ ਆ, ਤੇ ਇਹਦੇ ਚੱਲਦਿਆਂ ਜਿਹੜਾ ਉਹਨਾਂ ਨੂੰ ਬੀਜੇਪੀ ਨੂੰ ਹਾਰਨ ਦਾ ਖਦਸ਼ਾ, ਇਸ ਕਰਕੇ ਉਹ ਉਹ ਜਿਹੜਾ ਹਜੇ ਕੋਈ ਵੀ ਇੱਦਾਂ ਦੀ ਜਿਹੜੀ ਆ ਗੱਲ ਨਹੀਂ ਚਾਹੁੰਦੇ। ਅਦਰਵਾਈਜ਼ ਬੀਜੇਪੀ ਨੇ ਕਦੇ ਵੀ ਇਸ ਲੈਵਲ 'ਤੇ ਜਾ ਕੇ ਕੰਗਣਾ ਨੂੰ ਜਾਂ ਕਿਸੇ ਵੀ ਕੋਈ ਵੀ ਜਿਹੜੇ ਉਹਨਾਂ ਦੇ ਹਮਾਇਤੀ ਨੇ, ਉਹਨਾਂ ਦੇ ਸਪੋਰਟਰਸ ਜਿਹੜੇ ਇਸ ਤਰੀਕੇ ਦੇ ਬਿਆਨ ਦਿੰਦੇ ਨੇ, ਜਿਨ੍ਹਾਂ ਨੂੰ ਆਮ ਲੋਕਾਂ ਦੇ ਵੱਲੋਂ ਬਿਲਕੁਲ ਨਕਾਰਿਆ ਜਾਂਦਾ, ਪਰ ਬੀਜੇਪੀ ਨੇ ਕਦੇ ਉਹਨਾਂ ਬ- ਬਿਆਨਾਂ ਦੇ ਉੱਤੇ ਆ ਕੇ ਡਿਨਾਈ ਬਹੁਤ ਘੱਟ ਦਿੱਤਾ, ਬਹੁਤ ਘੱਟ ਉਹਦੀ ਨਿੰਦਾ ਕੀਤੀ ਆ, ਕੰਡੈਮ ਕੀਤਾ ਉਸ ਤਰੀਕੇ ਦੇ ਬਿਆਨਾਂ ਨੂੰ। ਇਸ ਵਾਰ ਜਿਹੜਾ ਕਾਫੀ ਜਿਹੜਾ ਸਖਤੀ ਵਾਲੇ ਸ਼ਬਦ ਅਪਣਾਏ ਉਹਨਾਂ ਨੇ। ਜਿਹੜੀ ਬੀਜੇਪੀ ਦੀ ਸਟੇਟਮੈਂਟ ਵੀ ਆਉਂਦੀ ਹੈ ਨਾ kangana ranaut ਦੇ ਜਿਹੜਾ ਫਾਰਮਰਸ ਦੇ ਬਿਆਨ ਦੇ ਉੱਤੇ, ਉਹ ਵੀ ਕਾਫੀ ਸਖਤ ਜਿਹੜੀ ਸਟੇਟਮੈਂਟ ਸੀਗੀ। ਹੁਣ ਇਹ ਸਿਰਫ ਅੱਛਾ ਹਰਿਆਣੇ ਦੇ ਵਿੱਚ ਓਬਵੀਅਸਲੀ ਇਕੱਲੇ ਸਿੱਖ ਨਹੀਂ, ਬਹੁਤ ਵੱਡੀ ਗਿਣਤੀ ਜਿਹੜੀ ਉੱਥੇ ਕਿਸਾਨਾਂ ਦੀ ਆ ਤੇ ਉਹ ਜਿਹੜਾ ਸਿੱਖਾਂ ਦੇ ਨਾਲ ਦੇ ਨਾਲ ਦੂਸਰੇ ਹਿੰਦੂ ਭਾਈਚਾਰੇ ਦੇ ਨਾਲ ਵੀ ਸੰਬੰਧਿਤ ਨੇ। ਸੋ ਇਸ ਕਰਕੇ ਕਿਸਾਨਾਂ ਨੂੰ ਤੇ ਪਲੱਸ ਸਿੱਖਾਂ ਨੂੰ ਜੇ ਬੀਜੇਪੀ ਹਰਿਆਣੇ ਦੇ ਵਿੱਚ ਨਾਰਾਜ਼ ਕਰ ਲਵੇਗੀ ਤੇ ਓਬਵੀਅਸਲੀ ਉਹ ਕਿੱਦਾਂ ਜਿਹੜਾ ਚੋਣਾਂ ਉੱਥੇ ਜਿੱਤ ਸਕਦੀ ਆ। ਸੋ ਸਭ ਤੋਂ ਵੱਡਾ ਜਿਹੜਾ ਰੀਜ਼ਨ ਆ ਨਾ ਇਹਦਾ ਪੋਸਟਪੋਨ ਹੋਣ ਦਾ, ਉਹ ਮੇਰੀ ਜਾਚੇ ਉਹ ਅਸਲ ਦੇ ਵਿੱਚ ਇਹ ਆ, ਉਹਨੂੰ ਕਿਸੇ ਨੂੰ ਵੀ ਆਪਣੀ ਹੋਰ ਜਿੱਤ ਨਹੀਂ ਬਣਾਉਣਾ ਚਾਹੀਦਾ, ਜਿੱਤ ਇਹ ਵੋਟਾਂ ਦੀ ਆ, ਸਿੱਧੀ ਸਿੱਧੀ ਗੱਲ ਹੈ। ਇਹ ਤਾਂ ਕਰਕੇ ਰਿਲੀਜ਼ ਨਹੀਂ ਹੋਣ ਜਾ ਰਹੀ ਜਾਂ ਇਹਨੂੰ ਹਜੇ ਸਰਟੀਫਿਕੇਟ ਨਹੀਂ ਮਿਲਿਆ ਕਿਉਂਕਿ ਹਰਿਆਣੇ ਦੇ ਵਿੱਚ ਚੋਣਾਂ ਹੋਣੀਆਂ। ਵਨਸ ਜਿਹੜੀਆਂ ਇਲੈਕਸ਼ਨ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਦੇਖ ਲਿਓ ਇਹ ਪੂਰੀ ਮੁਕੰਮਲ ਫਿਲਮ ਜਿਹੜੀ ਆ ਰਿਲੀਜ਼ ਹੋ ਜਾਣੀ ਆ, ਕਿਉਂਕਿ ਇਹਦੇ ਨਾਲ ਕਈ ਨਿਸ਼ਾਨੇ ਹੋਣੇ ਆ। ਜਿਹੜਾ ਇਹਦੇ ਨਾਲ ਮੋਸਟਲੀ ਜਿਹੜੀ ਕਾਂਗਰਸ ਦੀ ਇੱਕ ਐਮਰਜੈਂਸੀ ਸੀ ਉਹਦੇ 'ਤੇ ਵੀ ਨਿਸ਼ਾਨਾ ਕੀਤਾ ਜਾਣਾ, ਬਾਕੀ ਹੁਣ ਇੰਦਰਾ ਗਾਂਧੀ ਬਾਬਤ ਕੀ ਦਿਖਾ ਲਿਆ ਗਿਆ ਉਹ ਵੀ ਆਊਗਾ, ਬਾਕੀ ਜਿਹੜਾ ਸਿੱਖ ਧਰਮ ਬਾਰੇ ਜਾਂ ਸੌਰੀ ਆਪਣੇ ਜਿਹੜਾ ਸਿੱਖ ਭਾਈਚਾਰੇ ਬਾਰੇ ਕੀ ਦਿਖਾ ਲਿਆ ਗਿਆ ਉਹ ਵੀ ਸਾਹਮਣੇ ਆਊਗਾ। ਬਟ ਡੈਫੀਨਿਟਲੀ ਉਹ ਜਿਹੜਾ ਹਜੇ ਆਪਾਂ ਅਜ਼ੰਪਸ਼ਨਸ 'ਤੇ ਗੱਲ ਕਰਦੇ ਹਾਂ, ਸਾਨੂੰ ਪਤਾ ਨਹੀਂ ਫਿਲਮ ਦੇ ਵਿੱਚ ਕੀ ਹੈ, ਜਦੋਂ ਫਿਲਮ ਸਾਹਮਣੇ ਆਵੇਗੀ ਫਿਰ ਆਪਾਂ ਉਹਦੇ 'ਤੇ ਹੋਰ ਕਲੈਰਿਟੀ ਦੇ ਨਾਲ ਗੱਲ ਕਰ ਸਕਦੇ ਹਾਂ। ਵੈਸੇ ਜ਼ਾਤੀ ਤੌਰ 'ਤੇ ਜੇਕਰ ਮੈਂ ਕਹਾਂ ਫਿਲਮਾਂ 'ਤੇ ਬੈਨ ਲਾਉਣਾ ਕਦੇ ਵੀ ਇਹ ਕੋਈ ਕਿਸੇ ਵੀ ਚੀਜ਼ 'ਤੇ ਬੈਨ ਲਾਉਣਾ ਕਦੇ ਵੀ ਕਿਸੇ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਨਾਈਨਟੀ ਫਾਈਵ ਜਿਹੜੀ ਦਿਲਜੀਤ ਦੋਸਾਂਝ ਦੀ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣੀ ਆ, ਵੀ ਉਹ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਹੋਣੀ ਚਾਹੀਦੀ ਹੈ, ਤਾਂ ਫਿਰ ਸਾਰਿਆਂ ਨੂੰ ਆਪਣੀ ਫਿਲਮ ਬਿਨਾਂ ਕੱਟ ਤੋਂ ਰਿਲੀਜ਼ ਕਰਨ ਦਾ ਹੱਕ ਹੋਣਾ ਚਾਹੀਦਾ। ਹਾਂ, ਇਹ ਜ਼ਰੂਰ ਹੈ ਕਿ ਜੇ ਕਿਸੇ ਭਾਈਚਾਰੇ ਨੂੰ ਲੱਗਦਾ ਕਿ ਸਾਡੇ ਬਾਬਤ ਗਲਤ ਇਸ ਫਿਲਮ ਦੇ ਵਿੱਚ, ਇਸ ਸੀਰੀਜ਼ ਦੇ ਵਿੱਚ ਵਿਖਾਇਆ ਗਿਆ, ਤੇ ਉਹ ਜ਼ਰੂਰ ਇਹਦੇ ਤੇ ਜਿਹੜਾ ਆਪਣਾ ਇਤਰਾਜ਼ ਵੀ ਜਤਾ ਸਕਦੇ ਆ। Then ਉਹਦੇ ਤੇ ਜ਼ਰੂਰ ਗੱਲ ਹੋਣੀ ਚਾਹੀਦੀ ਹੈ ਤੇ ਉਹ ਜਿਹੜੇ ਸੀਨ ਜਿਹੜੇ ਇਤਰਾਜ਼ਯੋਗ ਹੋਣ ਉਹਨਾਂ ਨੂੰ ਹਟਾਇਆ ਵੀ ਜਾਣਾ ਚਾਹੀਦਾ ਡੈਫੀਨਿਟਲੀ। ਪਰ ਇਹਨੂੰ ਲੈ ਕੇ ਬਹੁਤ ਸੋਸ਼ਲ ਮੀਡੀਆ ਤੇ ਰੌਲਾ ਪਿਆ ਹੋਇਆ। ਇੱਕ ਤਾਂ ਮੈਂ ਜ਼ਰੂਰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਸੀ ਕਿ ਡੈਫੀਨਿਟਲੀ ਇਹ ਹਜੇ ਤੱਕ ਸਿਰਫ ਇਸੇ ਕਰਕੇ ਪੋਸਟਪੋਨ ਹੋਈ ਆ ਕਿਉਂਕਿ ਬੀਜੇਪੀ ਨੂੰ ਚੋਣਾਂ 'ਚ ਹਾਰਨ ਦਾ ਖਤਰਾ, ਇਸੇ ਕਰਕੇ ਉਹਨਾਂ ਨੇ kangana ranaut ਦੀ ਜਿਹੜੀ ਸਟੇਟਮੈਂਟ ਆਈ ਸੀ ਇਹਦਾ ਇਸ ਵੱਡੇ ਪੱਧਰ ਤੇ ਜਾ ਕੇ ਡਿਨਾਈ ਕੀਤਾ ਸੀ। ਬੀਜੇਪੀ ਨੇ ਸਖਤੀ ਵਾਲੇ ਸ਼ਬਦਾਂ ਦੇ ਵਿੱਚ ਕਿਹਾ ਸੀਗਾ ਕਿ ਕੰਗਨਾ ਦਾ ਜਿਹੜਾ ਉਹ ਜਿਹੜਾ ਵੀ ਬਿਆਨ ਦਿੰਦੀ ਆ ਉਹਦਾ ਸਾਡੀ ਪਾਲਿਸੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਦਾ ਨਿੱਜੀ ਜਿਹੜਾ ਉਹਦਾ ਜ਼ਾਤੀ ਮਾਮਲਾ ਇਹ, ਬੀਜੇਪੀ ਦੀ ਪਾਲਿਸੀ ਦਾ ਉਹਦੇ ਬਿਆਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਫਿਰ ਜੇ ਪੀ ਨੱਡਾ ਉਹਨਾਂ ਨੇ ਦੱਸ ਦਿਆ kangana ranaut ਨੂੰ ਬੁਲਾਇਆ ਵੀ ਅੱਧੇ ਕੁ ਘੰਟੇ ਦੀ ਇਹਨਾਂ ਦੀ ਮੀਟਿੰਗ ਹੋਈ ਆ ਤੇ ਉੱਥੇ ਵੀ ਜਿਹੜਾ ਮੀਡੀਆ ਦੇ ਵਿੱਚ ਰਿਪੋਰਟ ਹੋਇਆ ਵੀ ਝਾੜ ਝੰਬ ਸੋਹਣੀ ਹੋਈ ਆ। ਤੇ ਉਸ ਤੋਂ ਬਾਅਦ ਆ ਕੇ ਵੈਸੇ ਬੀਜੇਪੀ ਦੇ ਖਿਲਾਫ ਜਾਂ ਉਹਨਾਂ ਦੇ ਲੀਡਰਸ ਦੇ ਖਿਲਾਫ ਤਾਂ ਇਹਨੇ ਕਦੇ ਵੀ ਕੁਝ ਨਹੀਂ ਕਿਹਾ, ਉਹਨਾਂ ਨੂੰ ਤਾਂ ਜਿਹੜਾ ਸਤਿਕਾਰਤ ਹੀ ਸਤਿਕਾਰ ਹੀ ਦਿੱਤਾ ਜਾਂਦਾ ਰਿਹਾ kangana ranaut ਦੇ ਵੱਲੋਂ। ਪਰ ਸੋਸ਼ਲ ਮੀਡੀਆ ਤੇ ਹੁਣ ਇਹਨਾਂ ਨੇ ਬੜਾ ਹੋ ਹੱਲਾ ਮਚਾਇਆ ਹੋਇਆ ਵੀ ਜੀ ਦੇਖੋ ਇੰਦਰਾ ਗਾਂਧੀ ਨੂੰ ਜੇ ਹੁਣ ਸਿੱਖਾਂ ਨੇ ਮਾਰਿਆ ਸੀ ਤਾਂ ਹੁਣ ਹੋਰ ਕੀ ਦਿਖਾਲ ਦੇਣ, ਉੱਥੇ ਸਿੱਖਾਂ ਨੂੰ ਹੀ ਦਿਖਾਇਆ ਜਾਊਗਾ। ਇਹਨੂੰ ਗਲਤ ਤਰੀਕੇ ਨਾਲ I think ਪੇਸ਼ ਕੀਤਾ ਜਾ ਰਿਹਾ। ਮੈਨੂੰ ਨਹੀਂ ਲੱਗਦਾ ਆਪਾਂ ਜਿੰਨੇ ਵੀ ਪੰਜਾਬ ਦੇ ਵਿੱਚੋਂ ਜਿਹੜੀਆਂ ਇਹਦੇ ਵਿਰੋਧ ਦੇ ਵਿੱਚ ਵੀ ਆਵਾਜ਼ਾਂ ਉੱਠੀਆਂ ਨੇ ਉਹਨਾਂ ਨੇ ਮੋਸਟਲੀ ਇਹ ਕਿਹਾ ਕਿ ਇਹ ਸਾਨੂੰ ਦਿਖਾਈ ਜਾਣੀ ਚਾਹੀਦੀ ਹੈ, ਐਸਜੀਪੀਸੀ ਦੇਖ ਕੇ ਇਹਦੇ ਤੇ ਫੈਸਲਾ ਲਵੇ, ਕਿਉਂਕਿ ਉਹ ਤਾਂ ਇਹ ਤਾਂ ਇੱਕ ਫੈਕਚੁਅਲ ਗੱਲ ਹੈ, ਇਹਨੂੰ ਤਾਂ ਕੋਈ ਡਿਨਾਈ ਨਹੀਂ ਕਰ ਸਕਦਾ। ਸਤਵੰਤ ਸਿੰਘ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਇਹਨੂੰ ਕੌਣ ਡਿਨਾਈ ਕਰ ਸਕਦਾ ਜੇ ਉਹਨਾਂ ਨੇ ਫਿਲਮ ਦੇ ਵਿੱਚ ਇੱਦਾਂ ਦਿਖਾ ਲਿਆ। ਉਹ ਤਾਂ ਬਹੁਤ ਸਾਰੀਆਂ ਜਿਹੜੀਆਂ ਪੰਜਾਬੀ ਦੇ ਵਿੱਚ ਫਿਲਮਾਂ ਬਣੀਆਂ ਉਹਦੇ 'ਚ ਵੀ ਇਹੀ ਚੀਜ਼ ਦਿਖਾਈ ਗਈ ਹੈ। ਤਾਂ ਇਹ ਬੇਵਕੂਫਾਨਾ ਗੱਲ ਹੈ ਜਿਹੜੀ ਸੋਸ਼ਲ ਮੀਡੀਆ ਤੇ ਕੰਗਨਾ ਦੇ ਵੱਲੋਂ ਜਾਂ ਇਹਦੇ ਸਾਥੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਸਿੱਖਾਂ ਦੇ ਵੱਲੋਂ ਇਸ ਕਰਕੇ ਇਤਰਾਜ਼ ਜਤਾਇਆ ਜਾ ਰਿਹਾ ਕਿ ਜੀ ਇਹਨੂੰ ਇੱਦਾਂ ਨਾ ਦਿਖਾਇਆ ਜਾਵੇ। ਉਹ ਮੋਸਟਲੀ ਇਤਰਾਜ਼ ਇਸ ਗੱਲ ਤੇ ਜਤਾਇਆ ਜਾ ਰਿਹਾ ਕਿ ਐਮਰਜੈਂਸੀ ਦੇ ਸਮੇਂ ਦੇ ਵਿੱਚ ਇੱਕ ਇਹ ਵੀ ਇੱਕ ਫੈਕਚੁਅਲ ਗੱਲ ਹੈ ਕਿ ਸਭ ਤੋਂ ਜ਼ਿਆਦਾ ਵਿਰੋਧ ਜਿਹੜੇ ਆ ਪੰਜਾਬ ਦੇ ਵਿੱਚੋਂ ਹੋਏ, ਸਿੱਖ ਕਮਿਊਨਿਟੀ ਦੇ ਵੱਲੋਂ ਹੋਏ। ਤੇ ਆਪਣੇ ਜਿਹੜੇ ਜੇਕਰ ਤੁਸੀਂ ਜਿਹੜਾ ਮਨਜੀਤ ਸਿੰਘ ਜੀ ਕੇ ਉਹਨਾਂ ਨੂੰ ਮੈਂ ਉਹਨਾਂ ਨੂੰ ਇੱਕ ਵਾਰ ਸੁਣ ਰਿਹਾ ਸੀਗਾ, ਉਹਨਾਂ ਨੇ ਇਹ ਕਿਹਾ ਵੀ ਕਿ ਜਿਹੜਾ ਉਦੋਂ ਉਹਨਾਂ ਦਿਨਾਂ ਦੇ ਵਿੱਚ ਇਹ ਗੱਲ ਹੋਈ ਸੀਗੀ, ਉਹਨਾਂ ਦੇ ਪਿਤਾ ਜੀ ਕਿਉਂਕਿ ਉਦੋਂ ਪੋਲੀਟਿਕਸ ਦੇ ਵਿੱਚ ਐਕਟਿਵ ਸੀਗੇ, ਕਿ ਕਾਂਗਰਸ ਜਾਂ ਇੰਦਰਾ ਗਾਂਧੀ ਕਿਤੇ ਨਾ ਕਿਤੇ ਚਾਹੁੰਦੀ ਸੀ, ਜਾਂ ਇਹ ਗੱਲਾਂ ਲਗਾਤਾਰ ਮੀਡੀਆ ਦੇ ਵਿੱਚ ਆਉਂਦੀਆਂ ਰਹੀਆਂ ਨੇ ਕਿ ਉਹਦੇ ਵੱਲੋਂ ਕਿਹਾ ਗਿਆ ਸੀ ਸਿੱਧੇ ਸਿੱਧੇ ਤਰੀਕੇ ਦੇ ਨਾਲ ਕਿ ਜਿਹੜਾ ਮੇਰਾ ਤੁਸੀਂ ਇਸ ਲੈਵਲ ਦਾ ਵਿਰੋਧ ਜਿਹੜਾ ਸਿੱਖ ਨਾ ਕਰਨ, ਪੰਜਾਬ ਦੇ ਵਿੱਚ ਅਕਾਲੀਆਂ ਨੂੰ ਕੀ ਚਾਹੀਦਾ ਜਾਂ ਤੁਸੀਂ ਅਨੰਦਪੁਰ ਦਾ ਮਤਾ ਜਾਂ ਜੋ ਵੀ ਤੁਸੀਂ ਪੰਜਾਬ ਦੇ ਵਿੱਚ ਚਾਹੁੰਦੇ ਹੋ ਆਪਾਂ ਉਹਦੇ ਤੇ ਗੱਲ ਕਰ ਸਕਦੇ ਹਾਂ। ਪਰ ਓਬਵੀਅਸਲੀ ਉਦੋਂ ਅਸੀਂ ਜਿਹੜਾ ਅਕਾਲੀ ਦਲ ਨੂੰ ਲੱਗਾ ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਮੋਰਚੇ ਲੱਗਦੇ ਸੀ ਇਹਨਾਂ ਨੇ ਕਿਹਾ ਕਿ ਅਸੀਂ ਜਮਹੂਰੀਅਤ ਦੇ ਲਈ ਜਿਹੜਾ ਜਦੋਜਹਿਦ ਜਾਰੀ ਰੱਖਾਂਗੇ। ਸੋ ਉਹ ਇੱਕ ਮੇਨ ਗੱਲ ਇਹ ਆ ਕਿ ਅਸਲ ਦੇ ਵਿੱਚ ਜਿਹੜੀ ਆ ਉਸ ਟਾਈਮ ਤਾਂ ਸਿੱਖਾਂ ਦੀ ਜਿਹੜੀ ਸਾਰੀ ਮੂਵਮੈਂਟ ਸੀਗੀ ਉਹ ਤਾਂ ਸੀਗੀ ਭਾਰਤ ਦੇ ਵਿੱਚ ਡੈਮੋਕ੍ਰੇਸੀ ਦੇ ਲਈ। ਹੁਣ ਜੇ ਐਮਰਜੈਂਸੀ ਲੱਗੀ ਸੀ ਉਹ ਇਕੱਲੀ ਪੰਜਾਬ 'ਤੇ ਤਾਂ ਨਹੀਂ ਸੀ ਲੱਗੀ, ਉਹ ਤਾਂ ਪੂਰੇ ਇੰਡੀਆ 'ਤੇ ਲੱਗੀ ਸੀ। ਤੇ ਉਹ ਤਾਂ ਇੰਡੀਆ ਦੇ ਵਿੱਚ ਜਮਹੂਰੀਅਤ ਦੀ ਬਹਾਲੀ ਦੇ ਲਈ ਜਿਹੜੀ ਪੂਰੀ ਲਹਿਰ ਸੀਗੀ ਵੀ ਉਹਨੂੰ ਕਿਤੇ ਗਲਤ ਤਰੀਕੇ ਨਾਲ ਨਾ ਦਿਖਾ ਦਿੱਤਾ ਜਾਵੇ। ਤੇ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਆਉਂਦੀ ਆ ਉਹ ਵੀ ਬਹੁਤ ਜਿਹੜਾ ਉਹ ਵੀ ਮੈਂ ਪਿਛਲੀ ਵਾਰ ਵੀ ਇਹ ਗੱਲ ਕਲੀਅਰ ਕਰ ਚੁੱਕਾ ਕਿ ਉਹ ਉਹ ਉਹਨਾਂ ਦਾ ਜਿਹੜਾ ਉਭਾਰ ਹੁੰਦਾ ਉਹ ਮੋਸਟਲੀ ਜਿਹੜਾ ਜਿਹੜਾ ਅਠੱਤਰ ਦੇ ਵਿੱਚ ਜੋ ਕੁਝ ਵੀ ਹੁੰਦਾ, ਨਿਰੰਕਾਰੀ ਕਾਂਡ ਹੁੰਦਾ, ਉਸ ਤੋਂ ਬਾਅਦ ਜ਼ਿਆਦਾ ਉਹ ਜਿਹੜਾ ਸੀਨ ਤੇ ਆਉਂਦੇ ਨੇ। ਤੇ ਐਮਰਜੈਂਸੀ ਤਾਂ ਸਤੱਤਰ ਦੇ ਵਿੱਚ ਹਟ ਗਈ ਸੀ ਤੇ ਉਸ ਤੋਂ ਬਾਅਦ ਈਵਨ ਦੋ ਜਿਹੜੀ ਆ ਇੰਦਰਾ ਗਾਂਧੀ ਉਹ ਵੀ ਸੱਤਾ ਤੋਂ ਬਾਹਰ ਸੀਗੇ, ਤੇ ਇਸ ਕਰਕੇ ਹੁਣ ਜਿਹੜਾ ਮੋਸਟਲੀ ਸਿੱਖ ਬਾਡੀਜ਼ ਨੂੰ ਉਹਨਾਂ ਨੂੰ ਇਤਰਾਜ਼ ਇਸ ਚੀਜ਼ ਤੇ ਆ ਵੀ ਇਹਨੂੰ ਪਤਾ ਨਹੀਂ ਕਿੱਦਾਂ ਦਿਖਾਇਆ ਹੋਣਾ। ਇਹਦੇ ਲਈ ਬਿਹਤਰ ਇਹੀ ਆ ਕਿ ਇਹਨੂੰ ਜਿਹੜਾ ਇਸ ਇਤਰਾਜ਼ ਨੂੰ ਖਤਮ ਕੀਤਾ ਜਾ ਸਕਦਾ ਆਸਾਨੀ ਦੇ ਨਾਲ ਉਹਨੂੰ ਫਿਲਮ ਨੂੰ ਦਿਖਾ ਕੇ ਪਹਿਲਾਂ। ਤੇ ਇਹ ਇੱਕ ਬਹੁਤ ਬੜੀ ਬੇਵਕੂਫਾਨਾ ਬੇਵਕੂਫਾਨਾ ਗੱਲ ਹੈ ਜਿਹੜੀ ਸੋਸ਼ਲ ਮੀਡੀਆ ਤੇ ਕੁਝ ਕੰਗਣਾ ਦੇ ਵੱਲੋਂ ਜਾਂ ਇਹਦੇ ਹਮਾਇਤੀਆਂ ਦੇ ਵੱਲੋਂ ਕੀਤੀ ਜਾ ਰਹੀ ਆ ਕਿ ਸਿੱਖ ਬਾਡੀਜ਼ ਨੂੰ ਇਸ ਗੱਲ ਤੇ ਇਤਰਾਜ਼ ਆ ਕਿ ਜਿਹੜਾ ਇੰਦਰਾ ਗਾਂਧੀ ਨੂੰ ਸਤਵੰਤ ਬੇਅੰਤ ਸਿੰਘ ਨੇ ਮਾਰਿਆ ਵੀ ਉਹਨੂੰ ਇਸ ਤਰੀਕੇ ਨਾਲ ਨਾ ਦਿਖਾਇਆ ਜਾਵੇ, ਉਹਦੀ ਜਗ੍ਹਾ ਕੋਈ ਹੋਰ ਦਿਖਾ ਦਿੱਤਾ ਜਾਵੇ। ਇੱਦਾਂ ਤਾਂ ਕੋਈ ਵੀ ਇੱਦਾਂ ਕੋਈ ਵੀ ਨਹੀਂ ਕਹੇਗਾ। ਤੇ ਦੂਸਰੀ ਗੱਲ, ਅੱਛਾ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬੜਾ ਇਹਨਾਂ ਨੇ ਨਾਲ ਹੀ ਇਹ ਵੀ ਰੌਲਾ ਪਾਤਾ ਜੀ, ਦੇਖੋ I C eight one four ਜਿਹੜੀ ਵੈਬ ਸੀਰੀਜ਼ ਰਿਲੀਜ਼ ਹੋਈ ਆ ਨੈਟਫਲਿਕਸ ਤੇ, ਉਹਨੂੰ ਤਾਂ ਜੀ ਫਰੀਡਮ ਆਫ ਵੋਇਸ ਦੇ ਨਾਂ ਤੇ, ਫਰੀਡਮ ਆਫ ਐਕਸਪ੍ਰੈਸ਼ਨ ਦੇ ਨਾਮ ਤੇ ਉਹਨੂੰ ਦਿਖਾ ਦਿੱਤਾ ਗਿਆ, ਉਹਦੇ ਵਿੱਚ ਗਲਤ ਚੀਜ਼ਾਂ ਦਿਖਾ ਲਈਆਂ ਗਈਆਂ ਕਿ ਉਹ। ਅੱਛਾ ਮੈਨੂੰ ਵੀ ਲੱਗਾ, ਮੈਂ ਕਿਹਾ ਪਤਾ ਨਹੀਂ ਉਹਦੇ ਵਿੱਚ ਇੱਦਾਂ ਦਾ ਕੀ ਦਿਖਾਇਆ ਗਿਆ, ਜਦੋਂ ਉਹਨੂੰ ਵੇਖਿਆ ਤੇ ਉਹਦੇ ਵਿੱਚ ਤਾਂ ਕੁਝ ਵੀ ਗਲਤ ਨਹੀਂ ਦੇ ਜੀ ਕਿਹਾ ਗਿਆ ਕਿ ਜੀ I S I ਦਾ ਹੱਥ ਘੱਟ ਆ, ਪਾਕਿਸਤਾਨ ਦਾ ਹੱਥ ਆ ਘੱਟ ਆ। ਉਹ ਤਾਂ ਖੈਰ ਜਿਹੜੀਆਂ ਫੈਕਚੁਅਲ ਗੱਲਾਂ ਸੀਗੀਆਂ, ਓਬਵੀਅਸਲੀ ਡਾਇਰੈਕਟਰ ਨੇ ਇੱਕ ਬੁੱਕ ਨੂੰ ਬੁਨਿਆਦ ਬਣਾ ਕੇ ਜਿਹੜੀ ਉਹ ਬਣਾਈ ਆ ਸੀਰੀਜ਼ ਤੇ ਉਹਨੇ ਉਸੇ ਤਰੀਕੇ ਨਾਲ ਦਿਖਾ ਲੈਣੀਆਂ ਸੀਗੀਆਂ। ਤੇ ਬਾਕੀ ਉਹਦੇ ਵਿੱਚ ਮੋਸਟਲੀ ਉਹ ਸੀਰੀਜ਼ ਦੇ ਵਿੱਚ ਇਸ ਤਰੀਕੇ ਨਾਲ ਦਿਖਾਇਆ ਗਿਆ ਕਿ ਜਿਹੜਾ ਇਸ ਸਾਰੀ ਇਹ ਹਾਈਜੈਕਿੰਗ ਹੋਈ ਸੀਗੀ, ਇਹਦੇ ਪਿੱਛੇ I S I ਦੇ ਨਾਲ ਜ਼ਿਆਦਾ ਹੱਥ ਜਿਹੜਾ ਉਹ ਕਿਤੇ ਨਾ ਕਿਤੇ ਅਫਗਾਨਿਸਤਾਨ ਦੇ ਵਿੱਚੋਂ ਜਿਹੜਾ ਉਸਾਮਾ ਬਿਨ ਲਾਦੇਨ ਸੀਗਾ ਵੀ ਇਹਨਾਂ ਦੇ ਧੜੇ ਦਾ ਸੀ ਜ਼ਿਆਦਾ। ਜਿਹੜਾ ਅਫਗਾਨਿਸਤਾਨ ਦੇ ਵਿੱਚ ਵੀ ਉਹਨਾਂ ਨੇ ਦਿਖਾ ਲਿਆ ਕਿ ਦੋ ਧੜੇ ਸੀਗੇ ਉਸ ਸਮੇਂ ਜਿਹੜਾ ਸੱਤਾ ਦੇ ਵਿੱਚ ਸੀਗੇ, ਤੇ ਮੁੱਲਾ ਉਮਰ ਹੋਣੀ ਤੇ ਇੱਕ ਪਾਸੇ ਜਿਹੜਾ ਉਸਾਮਾ ਬਿਨ ਲਾਦੇਨ ਸੀਗਾ, ਤੇ ਲਾਦੇਨ ਦਾ ਜ਼ਿਆਦਾ ਹੱਥ ਸੀਗਾ ਇਸ ਸਾਰੀ ਜਿਹੜੀ ਹਾਈਜੈਕਿੰਗ ਵਗੈਰਾ ਹੋਈ ਆ। ਪਰ ਖੈਰ ਇਹ ਇਹਨੂੰ ਲੈ ਕੇ ਬੜਾ ਉੱਥੇ ਸੋਸ਼ਲ ਮੀਡੀਆ ਤੇ ਰੌਲਾ ਪਾਇਆ। ਅੱਛਾ ਫਿਰ ਉਹਨਾਂ ਨੇ ਕਿਹਾ ਜੀ ਦੇਖੋ ਇਹਦੇ ਵਿੱਚ ਜਿਹੜੇ ਹਾਈਜੈਕਰਸ ਆ ਉਹਨਾਂ ਨੂੰ ਜਹਾਜ਼ ਦੇ ਵਿੱਚ ਫਿਲਮ ਦੇ ਵਿੱਚ ਉਹਨਾਂ ਨੂੰ ਦਿਖਾਇਆ ਗਿਆ ਕਿ ਜੀ ਉਹਨਾਂ ਦਾ ਕਿਸੇ ਦਾ ਨਾਮ ਭੋਲਾ ਆ, ਕਿਸੇ ਦਾ ਨਾਮ ਸ਼ੰਕਰ ਆ, ਤੇ ਇਹ ਦੇਖੋ ਹਿੰਦੂਆਂ ਦੇ ਜਿਹੜੀ ਆ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਮੁਸਲਮਾਨਾਂ ਨੂੰ ਇਹ ਹਿੰਦੂ ਨਾਮ ਉਹਨਾਂ ਦੇ ਵਰਤੇ ਗਏ ਆ। ਪਰ ਇਹ ਇੱਕ ਜਿਹੜਾ ਉਸ ਸਮੇਂ ਜਿਹੜੇ ਅਫੀਸ਼ੀਅਲ ਡਾਕੂਮੈਂਟਸ ਵੀ ਤੁਹਾਨੂੰ ਮਿਲਦੇ ਨੇ ਨਾ, ਉਹ ਵੀ ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਆ, ਉਹਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਦੇ ਕੋਡ ਨੇਮ ਇਹੀ ਸੀ। ਉਹ ਜਹਾਜ਼ ਦੇ ਵਿੱਚ ਜਦੋਂ ਉਹਨਾਂ ਨੇ ਲੋਕਾਂ ਦੇ ਸਾਹਮਣੇ ਆਪਣੇ ਆਪ ਨੂੰ ਇੱਕ ਦੂਸਰੇ ਨੂੰ ਮੁਖਾਤਬ ਹੋ ਰਹੇ ਸੀ, ਉਹ ਸ਼ੰਕਰ, ਭੋਲਾ, ਬਰਗਰ ਇੱਕ ਤੇ ਇੱਕ ਸ਼ਾਇਦ ਡਾਕਟਰ, ਇਹ ਨਾਮਾਂ ਦੇ ਨਾਲ ਹੀ ਇੱਕ ਦੂਸਰੇ ਨੂੰ ਮੁਖਾਤਬ ਜਿਹੜਾ ਉਹ ਹੋ ਰਹੇ ਸੀਗੇ। ਤੇ ਅੱਛਾ ਫਿਰ ਇਹਦੇ ਵਿੱਚ ਇਸ ਗੱਲ ਤੇ ਵੀ ਇਹਨਾਂ ਨੇ ਰੌਲਾ ਪਾ ਲਿਆ ਜੀ ਉਹਦੇ ਵਿੱਚ ਦੇਖੋ ਉਹ ਤਾਂ ਬਹੁਤ ਮਾਹੌਲ ਇੱਦਾਂ ਦਾ ਸੀ ਜਿਹੜਾ ਗਮਗੀਨ ਮਾਹੌਲ ਸੀ, ਮੌਤ ਹੋ ਚੁੱਕੀ ਸੀ ਇੱਕ ਜਣੇ ਦੀ, ਉੱਥੇ ਹਾਈਜੈਕਿੰਗ ਸੀ ਤੇ ਉੱਥੇ ਦਿਖਾ ਲਿਆ ਗਿਆ ਕਿ ਅੰਤਾਕਸ਼ਰੀ ਖੇਡ ਰਹੇ ਨੇ ਜਿਹੜੇ ਅਗਵਾਕਰਤਾ ਦੇ ਨਾਲ ਮਿਲ ਕੇ ਜਿਹੜੇ ਬਾਕੀ ਉੱਥੇ ਪੈਸੇਂਜਰ ਸੀਗੇ ਜਹਾਜ਼ ਦੇ ਵਿੱਚ। ਇਹ ਵੀ ਜਿਹੜਾ ਉਸ ਪਾਇਲਟ ਨੇ ਜਿਹੜੀ ਬੁੱਕ ਲਿਖੀ ਆ ਉਹਦੇ ਵਿੱਚ ਉਹਨੇ ਇਹ ਗੱਲ ਲਿਖੀ ਆ, ਤੇ anubhav sinha ਨੇ ਜਿਹੜਾ ਇਹੀ ਚੀਜ਼ ਉਹਨੇ ਸੀਰੀਜ਼ ਦੇ ਵਿੱਚ ਦਿਖਾ ਲਈ ਆ। ਤੇ anubhav sinha ਡੈਫੀਨਿਟਲੀ ਬਹੁਤ ਚੰਗੇ ਜਿਹੜੇ ਨਿਰਦੇਸ਼ਕ ਨੇ, ਬਿਨਾਂ ਕਿਸੇ ਤੱਥ ਤੋਂ ਤਾਂ ਉਹ ਇੱਦਾਂ ਦੀ ਚੀਜ਼ ਨਹੀਂ ਦਿਖਾਉਣਗੇ, ਪਰ ਉਹ ਵੀ ਇਸ ਕਰਕੇ ਆ ਕਿ ਜਿਹੜਾ anubhav sinha ਆ ਉਹ ਵੀ ਕਹਿ ਲਓ ਕਿ ਇਹ ਜਿਹੜੀ ਮੋਸਟਲੀ ਸਾਡੀ ਇੱਕ ਰਾਈਟ ਵਿੰਗ ਆ ਜਾਂ ਕਹਿ ਲਓ ਕਿ ਫਾਰ ਰਾਈਟ ਵਿੰਗ ਆ ਜਿਹੜਾ ਇੰਡੀਆ ਦਾ, ਵੀ ਇਹਨਾਂ ਦੇ ਸਾਹਮਣੇ ਕਦੇ ਝੁਕੇ ਨਹੀਂ ਉਹਨਾਂ ਨੇ ਵੀ, ਚਾਹੇ ਭੀੜ ਹੋਵੇ, ਚਾਹੇ ਆਰਟੀਕਲ ਜਿਹੜੀ ਸੀਗੀ ਪੰਦਰਾਂ ਸੀ ਸ਼ਾਇਦ, ਆਰਟੀਕਲ ਪੰਦਰਾਂ, ਉਹ ਉਹਦੇ ਵਿੱਚ ਉਹਨਾਂ ਨੇ ਬਹੁਤ ਸੱਚਾਈ ਜਿਹੜੀ ਦਿਖਾਲਣ ਦੀ ਕੋਸ਼ਿਸ਼ ਕੀਤੀ ਹੈ ਇੰਡੀਅਨ ਸਿਸਟਮ ਦੀ, ਤੇ ਇਸ ਕਰਕੇ ਸ਼ਾਇਦ ਉਹ ਉਹਦੇ ਨਾਲ ਤਾਂ ਵੈਸੇ ਵੀ ਖੁੰਦਕ ਹੋਣੀ ਆ। ਪਰ ਇਹ ਜ਼ਰੂਰ ਹੈ ਕਿ ਇਹ ਫਿਲਮ ਇਹਦੀ postpone kangana ranaut ਦੀ ਕਰ ਦਿੱਤੀ ਗਈ ਹੈ, ਤਾਂ ਉਹ ਕੀਤੀ ਇਸ ਕਰਕੇ ਆ ਕਿ ਹਜੇ ਜਿਹੜੀਆਂ ਹਰਿਆਣੇ ਦੇ ਵਿੱਚ ਚੋਣਾਂ ਹੋ ਜਾਣ, ਵੀ ਜਿੱਥੇ ਇੱਕ ਪਾਸੇ ਕਿਸਾਨ ਤੇ ਇੱਕ ਪਾਸੇ ਸਿੱਖ ਜਿਹੜੇ ਇਕੱਠੇ ਹੋ ਕੇ ਉੱਥੋਂ ਜਿਹੜਾ ਬਿਸਤਰਾ ਗੋਲ ਨਾ ਕਰ ਦੇਣ ਬੀਜੇਪੀ ਦਾ। ਪਹਿਲਾਂ ਹੀ ਦੋ ਦਸ ਸਭਾ ਦਸ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਤੋਂ ਪੰਜਾਂ ਤੇ ਆ ਗਏ ਨੇ ਇਹ, ਕਿਤੇ ਵਿਧਾਨ ਸਭਾ ਦੇ ਵਿੱਚ ਵੀ ਸਾਡੀ ਜਿਹੜੀ ਆ ਸਤਿ ਸ਼੍ਰੀ ਅਕਾਲ ਨਾ ਹੋ ਜਾਵੇ, ਤਾਂ ਇਸੇ ਕਰਕੇ ਜਿਹੜਾ ਉਹਨਾਂ ਨੇ ਫਿਲਮ ਨੂੰ ਹਜੇ ਥੋੜ੍ਹਾ ਅੱਗੇ ਕਰ ਦਿੱਤਾ। ਸੋ ਖੈਰ, ਬਹੁਤ ਸਾਰੇ ਮਸਲਿਆਂ ਦੇ ਨਾਲ ਜੁੜੇ ਰਵਾਂਗੇ। ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।